ਸਤਿ ਸ੍ਰੀ ਅਕਾਲ ਜੀ। ਆਓ ਆਪ ਜੀ ਨੂੰ ਦੱਸੀਏ, ਰਾਜਵੀਰ ਜਵੰਦਾ ਦੀ ਮੌਤ ਤੇ ਵੱਡਾ ਐਕਸ਼ਨ ਲਿਆ ਗਿਆ ਹੈ। ਵੀਡੀਓ ਨੂੰ ਲਾਸਟ ਤੱਕ ਸੁਣਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਰਾਜਵੀਰ ਜਵੰਦਾ ਦੀ ਮੌਤ ਤੇ ਐਕਸ਼ਨ, ਹਾਈ ਕੋਰਟ ਪਹੁੰਚਿਆ ਮਾਮਲਾ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਨਾਲ ਜੁੜਿਆ ਇੱਕ ਮਹੱਤਵਪੂਰਨ ਮਾਮਲਾ ਹੁਣ ਹਾਈ ਕੋਰਟ ਤੱਕ ਪਹੁੰਚ ਗਿਆ ਹੈ। ਦਰਅਸਲ ਇਹ ਮਾਮਲਾ ਸਮਾਜ ਸੇਵੀ ਅਤੇ ਐਡਵੋਕੇਟ ਨਵਕਿਰਨ ਸਿੰਘ ਵੱਲੋਂ ਦਾਇਰ ਕੀਤੀ ਗਈ ਇੱਕ ਪਟੀਸ਼ਨ ਰਾਹੀਂ ਹਿਮਾਚਲ ਹਾਈ ਕੋਰਟ ਵਿੱਚ ਲਿਆਂਦਾ ਗਿਆ ਹੈ। ਇਸ ਪਟੀਸ਼ਨ ਦਾ ਮੁੱਖ ਮਕਸਦ ਹੈ ਲੋਕਾਂ ਨੂੰ ਦਰਪੇਸ਼ ਅਵਾਰਾ ਪਸ਼ੂਆਂ ਦੀ ਵੱਧ ਰਹੀ ਸਮੱਸਿਆ ਵੱਲ ਅਦਾਲਤ ਦਾ ਧਿਆਨ ਦਿਵਾਉਣਾ ਹੈ। ਐਡਵੋਕੇਟ ਨਵਕਿਰਨ ਸਿੰਘ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਵਿੱਚ ਅਵਾਰਾ ਪਸ਼ੂਆਂ ਦੇ ਹੱਲ ਨੂੰ ਲੈ ਕੇ ਕਈ ਅਹਿਮ ਸਵਾਲ ਚੁੱਕੇ ਗਏ ਹਨ। ਇਹ ਕਾਨੂੰਨੀ ਕਦਮ ਅਵਾਰਾ ਪਸ਼ੂਆਂ ਕਾਰਨ ਹੋਣ ਵਾਲੇ ਹਾਦਸਿਆਂ ਅਤੇ ਜਾਨੀ ਨੁਕਸਾਨ ਦੇ ਗੰਭੀਰ ਮੁੱਦੇ ਨੂੰ ਉਜਾਗਰ ਕਰਦਾ ਹੈ। ਇਹ ਮਾਮਲਾ ਪਤਾ ਨਹੀਂ ਕਿੰਨੇ ਦਿਨ ਚੱਲਣਾ ਹੈ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਕਿਸੇ ਦਾ ਪੁੱਤ ਮਰ ਜਾਂਦਾ ਹੈ, ਉਦੋਂ ਥੋੜ੍ਹਾ ਚਿਰ ਹੀ ਇਹ ਮਾਮਲਿਆਂ ਤੇ ਚਾਨਣ ਪਾਇਆ ਜਾਂਦਾ ਹੈ। ਥੋੜ੍ਹਾ ਚਿਰ ਹੀ ਇਹਨਾਂ ਮਾਮਲਿਆਂ ਪਿੱਛੇ ਲੋਕ ਤੁਰਦੇ ਹੈ, ਉਸ ਤੋਂ ਬਾਅਦ ਫਿਰ ਭੁੱਲ ਜਾਂਦੇ ਹੈ। ਜਦੋਂ ਫਿਰ ਕੋਈ ਦੁਬਾਰਾ ਕੋਈ ਹਾਦਸਾ ਹੁੰਦਾ ਹੈ ਤਾਂ ਦੁਬਾਰਾ ਫਿਰ ਇਹ ਮੁੱਦੇ ਉੱਠ ਖੜ੍ਹਦੇ ਨੇ। ਇਹ ਮੁੱਦਿਆਂ ਦਾ ਕੋਈ ਪੱਕਾ ਹੱਲ ਨਹੀਂ ਕਰਦਾ ਕੋਈ। ਇਹਨਾਂ ਮੁੱਦਿਆਂ ਤੇ ਪੂਰੀ ਗੌਰ ਨਾਲ ਪੱਕਾ ਹੱਲ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਐਂ ਤਾਂ ਚੱਲਦਾ ਰਿਹਾ ਤਾਂ ਬਹੁਤ ਮੁਸ਼ਕਲ ਹੈ। ਅਵਾਰਾ ਪਸ਼ੂਆਂ ਦੀ ਸੰਭਾਲ ਕਰਨੀ ਜ਼ਰੂਰੀ ਹੈ। ਜਾਂ ਤਾਂ ਰੋਡ ਦੇ ਸਾਈਡਾਂ 'ਚ ਤਾਰਬੰਦੀ ਹੋਵੇ ਅਤੇ ਜਾਂ ਫਿਰ ਅਵਾਰਾ ਪਸ਼ੂ ਜੋ ਹਨ ਕਿ ਉਹਨਾਂ ਨੂੰ ਕਿਤੇ ਗਊਸ਼ਾਲਾ 'ਚ ਜਾਂ ਕਿਤੇ ਜੋ ਵੀ ਕੁਛ ਹੈ, ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ। ਐਂ ਖੁੱਲ੍ਹੇ ਸੜਕਾਂ 'ਤੇ ਫਿਰਦੇ ਨੇ, ਐਡੇ ਐਡੇ ਹੋਏ ਪਏ ਨੇ, ਆਹ ਮੰਨ ਲਾ ਟਰੱਕ ਪਲਟਾ ਦੇਣ। ਕਈ ਤਾਂ ਟੱਟੇ ਜੋ ਅਮਰੀਕੀ ਨਸਲ ਦੇ ਹਨ, ਬਹੁਤ ਜ਼ਿਆਦਾ ਵਜਨੀਕ ਹਨ ਅਤੇ ਤਾਕਤਵਰ ਵੀ ਹਨ। ਇਸ ਕਰਕੇ ਇਸ ਮੁੱਦੇ 'ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਬਣਦਾ ਹੈ ਤਾਂ ਕਿ ਹੋਰ ਨਾ ਅਗਾਂਹ ਇਹੋ ਜਿਹੇ ਹਾਦਸੇ ਹੋਣ। ਜਾਂ ਤਾਂ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਜਾਂ ਫਿਰ ਜੋ ਹਾਈਵੇ ਰੋਡਾਂ ਵੱਡੀਆਂ, ਉਹਨਾਂ ਦੇ ਆਸੇ-ਪਾਸੇ ਤਾਰਬੰਦੀ ਕੀਤੀ ਜਾਵੇ। ਪਟੀਸ਼ਨ ਨੇ ਖਾਸ ਤੌਰ ਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਪੁੱਛਿਆ ਹੈ ਕਿ ਜੇਕਰ ਸਰਕਾਰ ਵੱਲੋਂ ਆਮ ਲੋਕਾਂ ਤੋਂ ਗਊ ਸੈਂਸ ਕਊ ਸੈਂਸ ਲਿਆ ਜਾਂਦਾ ਹੈ, ਤਾਂ ਫਿਰ ਇਹਨਾਂ ਅਵਾਰਾ ਪਸ਼ੂਆਂ ਦੀ ਸਮੱਸਿਆ ਦਾ ਕੋਈ ਠੋਸ ਹੱਲ ਕਿਉਂ ਨਹੀਂ ਕੀਤਾ ਜਾਂਦਾ? ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਤੇ ਅੱਜ ਸੁਣਵਾਈ ਹੋ ਸਕਦੀ ਹੈ। ਦੱਸ ਦਈਏ ਕਿ ਗਾਇਕ ਰਾਜਵੀਰ ਜਵੰਦਾ ਸਤਾਈ ਸਤੰਬਰ ਨੂੰ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਵਿੱਚ ਮੋਟਰਸਾਈਕਲ ਤੇ ਸ਼ਿਮਲਾ ਜਾਂਦੇ ਸਮੇਂ ਪਸ਼ੂਆਂ ਨਾਲ ਟੱਕਰ ਹੋ ਮਗਰੋਂ ਗੰਭੀਰ ਜ਼ਖਮੀ ਹੋ ਗਏ ਸਨ। ਇਸ ਹਾਦਸੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਸੱਟਾਂ ਲੱਗੀਆਂ ਸਨ। ਫੋਰਟਿਸ ਹਸਪਤਾਲ ਵਿੱਚ ਗਿਆਰਾਂ ਦਿਨ ਤੱਕ ਚੱਲੇ ਇਲਾਜ ਦੇ ਬਾਵਜੂਦ ਅੱਠ ਸਤੰਬਰ ਨੂੰ ਦਸ ਵੱਜ ਕੇ ਪਚਵੰਜਾ ਮਿੰਟ ਤੇ ਉਹਨਾਂ ਨੂੰ ਹਸਪਤਾਲ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀ। ਦੁਪਹਿਰ ਸਾਢੇ ਬਾਰਾਂ ਵਜੇ ਦੇ ਕਰੀਬ ਜਾਰੀ ਕੀਤੇ ਗਏ ਇੱਕ ਅਧਿਕਾਰਤ ਬਿਆਨ ਵਿੱਚ ਫੋਰਟਿਸ ਹਸਪਤਾਲ ਨੇ ਪੁਸ਼ਟੀ ਕੀਤੀ ਕਿ ਜਵੰਦਾ ਦੀ ਮੌਤ ਮਲਟੀ ਆਰਗਨ ਫੇਲ ਹੋਣ ਕਾਰਨ ਹੋਈ ਹੈ। ਲੁਧਿਆਣਾ ਦੇ ਜਗਰਾਉਂ ਦੇ ਪੌਨਾ ਪਿੰਡ ਰਹਿਣ ਵਾਲੇ ਜਵੰਦਾ ਆਪਣੇ ਗੀਤਾਂ ਨੂੰ ਦਿਸ ਪੈਂਦਾ, ਖੁਸ਼ ਰਿਹਾ ਕਰ, surname Afreen, landlord, down to earth ਅਤੇ ਕੰਗਣੀ ਲਈ ਵੀ ਜਾਣੇ ਜਾਂਦੇ ਸਨ। ਜਵੰਦਾ ਨੇ ਦੋ ਹਜ਼ਾਰ ਅਠਾਰਾਂ ਵਿੱਚ ਗਿੱਪੀ ਗਰੇਵਾਲ ਦੇ ਨਾਲ ਪੰਜਾਬੀ ਫਿਲਮ ਸੂਬੇਦਾਰ ਜੋਗਿੰਦਰ ਸਿੰਘ, ਦੋ ਹਜ਼ਾਰ ਉੱਨੀ ਵਿੱਚ ਜਿੰਦ ਜਾਨ ਅਤੇ ਦੋ ਹਜ਼ਾਰ ਉੱਨੀ ਵਿੱਚ ਹੀ ਮਿੰਦੋ ਤਹਿਸੀਲਦਾਰਨੀ ਵਿੱਚ ਕੰਮ ਕੀਤਾ, ਜੋ ਕਿ ਬੜੇ ਹੋਣਹਾਰ ਕਲਾਕਾਰ ਸੀ ਅਤੇ ਸਮਾਜ ਸੇਵੀ ਵੀ ਸਨ। ਸੱਭਿਆਚਾਰਕ ਗੀਤ ਗਾਉਂਦੇ ਸਨ, ਲੱਚਰ ਗੀਤ ਨਹੀਂ ਗਾਉਂਦੇ ਸਨ। ਇਹੋ ਜਿਹੇ ਕਲਾਕਾਰ ਪੰਜਾਬ 'ਚ ਬਹੁਤ ਘੱਟ ਹਨ। ਜਿਵੇਂ ਆਪਾਂ ਕੰਵਰ ਗਰੇਵਾਲ ਨਾਲ ਤੁਲਨਾ ਕਰੀਏ, ਗੁਰਦਾਸ ਮਾਨ, ਹੰਸਰਾਜ ਹੰਸ, ਸਰਦੂਲ ਸਿਕੰਦਰ, ਇਹੋ ਜਿਹੇ ਪੁਰਾਣੇ ਕਲਾਕਾਰ ਜੋ ਬਿੰਦ ਰਖੀਆ, ਇਹੋ ਜਿਹੇ ਕਲਾਕਾਰਾਂ ਨਾਲ ਤੁਲਨਾ ਹੋ ਸਕਦੀ ਹੈ। ਨਹੀਂ ਤਾਂ ਬਹੁਤ ਕਲਾਕਾਰਾਂ ਨੇ ਲੱਚਰ ਗੀਤ ਗਾ ਕੇ ਗੰਦ ਪਾਇਆ ਹੈ। ਲੇਕਿਨ ਇਹ ਜੋ ਰਾਜਵੀਰ ਜਵੰਦਾ ਸੀ, ਇਹ ਸੱਭਿਆਚਾਰਕ ਸਮਾਜ 'ਚ ਸੁਣਨ ਵਾਲੇ ਗੀਤ ਹੀ ਗਾਉਂਦਾ ਸੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਕਿ ਹੋਰ ਵੀ ਤੁਹਾਨੂੰ ਆਉਣ ਵਾਲੀਆਂ ਖਬਰਾਂ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।